ਸੋ ਮੇਰੇ ਵੀਰੋ, ਗੱਲ ਇਸ ਤਰ੍ਹਾਂ ਹੈ, ਮੌਜੂਦਾ ਸਰਕਾਰ ਜਿਸ ਤਰ੍ਹਾਂ ਰੇਤ ਦੇ ਕਿਲ੍ਹੇ ਜਾਂ ਰੇਤ ਦੀਆਂ ਦੀਵਾਰਾਂ ਅਸੀਂ ਖੜ੍ਹੀਆਂ ਕਰੀ ਦੀਆਂ, ਅੰਗਰੇਜ਼ੀ 'ਚ ਕਹਿੰਦੇ ਨੇ ਪੈਕ ਆਫ ਕਾਰਡਸ, ਤਾਸ਼ ਦੇ ਪੱਤੇ। ਜਦੋਂ ਤਾਸ਼ ਦੇ ਪੱਤਿਆਂ ਤੋਂ ਅਸੀਂ ਕੋਈ ਘਰ ਬਣਾਉਂਦੇ ਆਂ ਤੇ ਥੋੜ੍ਹਾ ਜਿਹਾ ਵੀ ਜਦੋਂ ਹਵਾ ਦਾ ਝੌਂਕਾ ਆਂਦਾ ਤੇ ਨਾਲ ਹੀ ਸਾਰੇ ਤਾਸ਼ ਦੇ ਪੱਤੇ ਡਿੱਗਣੇ ਸ਼ੁਰੂ ਹੋ ਜਾਂਦੇ। ਅੱਜ ਹੀ ਇਹਨਾਂ ਦੀ ਇੱਕ ਮਿਨਿਸਟਰ ਰਹਿ ਚੁੱਕੀ ਹੈ ਆਮ ਆਦਮੀ ਪਾਰਟੀ ਦੀ, ਗਗਨ ਅਨਮੋਲ ਮਾਨ ਉਹਦਾ ਨਾਂ ਹੈ। ਇਹ ਉਹ ਨੌਜਵਾਨ ਲੜਕੀ ਹੈ ਜਿਹਨੂੰ ਜਦੋਂ ਆਮ ਆਦਮੀ ਪਾਰਟੀ ਅਜੇ ਤੱਕ 'ਚ ਨਹੀਂ ਸੀ ਆਈ, ਉਹਨੂੰ ਆਪਣਾ ਜਿਹੜਾ ਮਹਿਲਾ ਵਿੰਗ ਹੈ ਉਹਦਾ ਪ੍ਰਧਾਨ ਬਣਾਇਆ ਸੀ। ਨੌਜਵਾਨ ਸੀ ਤੇ ਕਹਿੰਦੀ ਕਹਿੰਦੀ ਕਹਿਣ ਲੱਗੀ, "ਸਾਨੂੰ ਮੌਕਾ ਦਿਓ ਤੇ ਅਸੀਂ 50 ਮਿੰਟਾਂ ਦੇ ਵਿੱਚ ਚੁਟਕੀਆਂ ਮਾਰ ਮਾਰ ਨਾ ਉਂਗਲਾਂ ਦੀਆਂ," ਤੇ ਇਹ ਕਹਿੰਦੀ ਸੀ ਕਿ ਅਸੀਂ MSP, minimum support price, ਜਿਹੜੀ ਕਿਸਾਨ ਡਿਮਾਂਡ ਕਰ ਰਹੇ ਨੇ, ਇਹ ਕੇਜਰੀਵਾਲ ਸਾਹਿਬ ਨੇ ਮੈਨੂੰ ਜਾ ਕੇ ਸੰਕੇਤ ਦੇ ਦਿੱਤਾ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ, ਉਹਨੂੰ ਇਹ ਵੀ ਨਹੀਂ ਪਤਾ ਕਿ ਦੋ ਫਸਲਾਂ ਤੇ ਮੇਜਰ MSP ਮਿਲਦੀ, ਝੋਨੇ ਤੇ ਕਣਕ ਤੇ। ਤੇ ਉਹ ਕਹਿਣ ਲੱਗੀ ਕਿ ਅਸੀਂ ਦਾਲਾਂ ਤੇ ਵੀ ਦੇਵਾਂਗੇ, ਟਮਾਟਰਾਂ ਤੇ ਵੀ ਦੇਵਾਂਗੇ, ਗੰਢਿਆਂ ਤੇ ਵੀ ਦੇਵਾਂਗੇ। ਤੇ ਚੁਟਕੀਆਂ ਮਾਰ ਮਾਰ ਅੱਜ 3.5 ਸਾਲ ਹੋਏ ਮੇਰੇ ਵੀਰੋ, ਅੱਜ ਉਹਨੇ ਅਸਤੀਫਾ ਦੇ ਦਿੱਤਾ। ਖਰੜ ਅਸੈਂਬਲੀ ਹਲਕੇ ਤੋਂ ਇੱਕ ਹੋਰ ਸੀਟ ਵੇਕੈਂਟ ਹੋ ਗਈ। ਪਹਿਲੇ ਤੇ ਹੋਈ ਤਰਨ ਤਾਰਨ ਵਾਲੇ ਸੁਰਗਵਾਸੀ ਸੋਹਲ ਸਾਹਿਬ ਅਸੈਂਬਲੀ 'ਚ ਰਹੇ ਨੇ, ਸ਼ਰੀਫ ਆਦਮੀ ਸਨ, ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਤੇ ਮੈਂ ਕੋਈ ਗੱਲ ਨਹੀਂ ਉਹਨਾਂ ਬਾਰੇ ਕਹਿਣਾ ਚਾਹੁੰਦਾ। ਪਰ 3.5 ਸਾਲ ਮੇਰਾ ਖਿਆਲ ਤਰਨ ਤਾਰਨ 'ਚ ਇੱਕ ਗਲੀ ਜਾਂ ਇੱਕ ਰੋੜਾ ਤੱਕ ਨਹੀਂ ਲੱਗਾ। ਹੁਣ ਤੁਸੀਂ ਵੇਖੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਮੈਂ ਤਾਂ ਫਰਜ਼ੀ ਇਹਨਾਂ ਨੂੰ ਕਹਿਣਾ, ਟੋਟਲ ਫਰਾਡ, ਝੂਠੇ ਅੱਵਲ ਦਰਜੇ ਦੇ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਲੇ। ਇਹਨਾਂ ਫਰਜ਼ੀਆਂ ਇਨਕਲਾਬੀਆਂ ਨੂੰ ਹੁਣ ਕੈਂਡੀਡੇਟ ਨਹੀਂ ਮਿਲ ਰਹੇ। ਹੁਣ ਬਾਹਰਲੀਆਂ ਪਾਰਟੀਆਂ ਚੋਂ ਕੈਂਡੀਡੇਟ ਚੁਰਾ ਚੁਰਾ ਕੇ ਲੈ ਕੇ ਆ ਰਹੇ ਆ। ਤੁਹਾਡੇ ਹਲਕੇ 'ਚ ਵੀ ਦੂਜੀਆਂ ਫਰਜ਼ੀ ਬਾਕੀ ਜਮਾਤਾਂ ਚੋਂ ਕੈਂਡੀਡੇਟ ਲੈ ਆਂਦਾ। ਹੁਣ ਇਹ ਖਰੜ ਖਾਲੀ ਹੋ ਗਿਆ। ਇੱਕ ਅਸੈਂਬਲੀ ਹਲਕਾ ਬੰਗੇ ਦਾ, ਅਕਾਲੀ ਦਲ ਦਾ ਉੱਥੇ MLA ਚੁਣਿਆ ਗਿਆ ਸੀ, ਡਾਕਟਰ ਸੁੱਖੀ ਉਹਦਾ ਨਾਂ ਹੈ। ਉਹਦਾ ਵੀ ਧੜੀ ਪਾਰਟੀ ਪਰਿਵਰਤਨ ਕਰਾਇਆ, ਉਹਨੂੰ ਚੇਅਰਮੈਨ ਬਣਾ ਦਿੱਤਾ। ਅਜੇ ਉਹਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ। ਸ਼੍ਰੋਮਣੀ ਅਕਾਲੀ ਦਲ ਦੇ MLA ਨੂੰ ਅੱਜ ਆਮ ਆਦਮੀ ਪਾਰਟੀ ਨੇ ਚੇਅਰਮੈਨ ਬਣਾ ਦਿੱਤਾ। ਸਮਝੋ ਇੱਕ ਬੰਗਾ ਵੀ ਖਾਲੀ ਪਈ ਹੈ। ਇੱਕ ਇਹਨਾਂ ਦਾ MLA ਹੈ, ਰਮਨ ਅਰੋੜਾ ਉਹਦਾ ਨਾਂ ਹੈ, ਜਲੰਧਰ ਤੋਂ। ਉਹਨੂੰ ਕਰਪਸ਼ਨ ਦੇ ਚਾਰਜ ਦੇ ਉੱਤੇ ਜੇਲ੍ਹ 'ਚ ਦਿੱਤਾ, ਮੇਰਾ ਖਿਆਲ 1.5-2 ਮਹੀਨਿਆਂ ਦਾ ਜੇਲ੍ਹ 'ਚ। ਹੁਣ ਉਹਦੇ ਤੇ ਵੀ ਜ਼ੋਰ ਪਾਇਆ ਕਿ ਅਸਤੀਫਾ ਦੇ। ਤੋ ਗੱਲ ਮੇਰੀ ਜਿਹੜੀ ਮੈਂ ਤੁਹਾਨੂੰ ਇੱਥੇ ਸਮਝਾਉਣ ਆਇਆ, ਕਹਿਣ ਵਾਸਤੇ ਆਇਆ, 90% ਆਮ ਆਦਮੀ ਪਾਰਟੀ ਦੇ ਕੈਂਡੀਡੇਟ, 90%, ਮੇਰੀ ਗੱਲ ਚੇਤੇ ਰੱਖ, ਇਹਨਾਂ ਨੂੰ ਇਲੈਕਸ਼ਨਾਂ ਤੱਕ ਇਹਨਾਂ ਨੇ ਬਦਲਣਾ ਵੀ ਹੈ, ਇਲਜ਼ਾਮ ਲਾਣੇ ਨੇ। ਇਸੇ ਕੇਜਰੀਵਾਲ ਨੇ ਕਹਿਣਾ ਕਿ ਇਹ ਤੇ ਬੜੇ ਕਰਪਟ ਨਿਕਲੇ ਜੀ, ਇਹ ਤੇ ਮਾਈਨਿੰਗ ਦਾ ਕੰਮ ਕਰਦੇ ਸੀ, ਇਹ ਤੇ ਸ਼ਰਾਬ ਵਿਕਾਣ ਦਾ ਕੰਮ ਕਰਦੇ ਸੀ, ਇਹ ਤੇ ਪੁਲਿਸ ਵਾਲਿਆਂ ਕੋਲ ਮਹੀਨਾ ਲੈਣ ਦਾ ਕੰਮ ਕਰਦੇ ਸੀ, ਇਹ ਤੇ ਤਹਿਸੀਲਦਾਰਾਂ ਕੋਲ ਪੈਸੇ ਲੈਣ ਦਾ ਕੰਮ ਕਰਦੇ ਸੀ। ਇਹਨਾਂ ਨੇ 2-2, 4-4 ਕਿੱਲਿਆਂ ਵਿੱਚ ਮਕਾਨ ਪਾ ਲਏ। ਜਦੋਂ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਾ, ਉਹਨਾਂ ਨੇ ਫੈਸਲਾ ਕੀਤਾ, ਇਹ ਸਾਰੇ ਬਦਲ ਦੇਣੇ। ਕਹਿਣ ਦਾ ਮੇਰਾ ਮਕਸਦ ਇਹ ਹੈ, ਅਗਲੀਆਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ, ਅਗਲੀ ਇਲੈਕਸ਼ਨ ਤੋਂ ਪਹਿਲੇ ਪਹਿਲੇ ਤਕਰੀਬਨ 90% ਇਹਨਾਂ ਦੇ ਐਮਐਲਏ ਜਿਹੜੇ ਨੇ, ਇਹ ਸਾਰੇ ਬਦਲੇ ਜਾਣੇ ਕਰ ਰਹੇ। ਪੰਜਾਬ ਦੇ ਵਿੱਚ ਵੀ ਤੁਸੀਂ ਵੇਖਿਆ, ਇੱਥੋਂ ਦੀ ਜਿਹੜੀ ਵਿਜੀਲੈਂਸ ਹੈ, ਉਹਨਾਂ ਨੇ ਬਹੁਤ ਸਾਰੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਦਾਸ ਦੇ ਖਿਲਾਫ ਵੀ ਮੈਂ ਪਿਛਲੇ ਦਿਨੀਂ ਇੱਥੇ ਗੱਲ ਚੁੱਕੀ ਸੀ ਕਿ ਪੰਜਾਬ ਦੇ ਵਿੱਚ ਕਿਸੇ ਦੀ ਜ਼ਿੰਦਗੀ, ਕਿਸੇ ਦਾ ਮਾਲ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਉਦੋਂ ਸਾਡੇ ਕੋਲ ਖਬਰ ਆਈ ਸੀ ਕਿ ਕਾਫੀ ਸਾਰੇ ਬੰਬ ਪੰਜਾਬ 'ਚ ਆਏ ਨੇ, ਕੁਝ ਫਟ ਗਏ ਨੇ, ਕੁਝ ਫਟਣ ਵਾਲੇ ਨੇ। ਇੱਕ ਟੀਵੀ ਇੰਟਰਵਿਊ ਦੇ ਜ਼ਰੀਏ ਤੁਹਾਡੇ ਦਾਸ ਨੇ ਸਮੁੱਚੇ ਪੰਜਾਬ ਨੂੰ ਮੁਹਤਾਤ ਕੀਤਾ ਸੀ। ਇਸੇ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਤੁਹਾਡੇ ਦਾਸ ਤੇ ਕੇਸ ਰਜਿਸਟਰ ਕੀਤਾ। ਤੁਹਾਡਾ ਦਾਸ ਵਿਰੋਧੀ ਧਿਰ ਦਾ ਲੀਡਰ ਹੈ, ਕਨਸਟੀਟਿਊਸ਼ਨਲੀ, ਸੰਵਿਧਾਨ ਦੇ ਮੁਤਾਬਕ ਮੈਨੂੰ ਕੈਬਨਿਟ ਦਾ ਰੈਂਕ ਮਿਲਿਆ। ਜਿਹੜਾ ਵਿਰੋਧੀ ਧਿਰ ਦਾ ਲੀਡਰ ਹੁੰਦਾ, ਉਸ ਨੂੰ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਹੈ, ਉਹਦੇ ਮੁਤਾਬਕ ਉਹਨੂੰ ਸ਼ੈਡੋ ਮੁੱਖ ਮੰਤਰੀ ਕਹਿੰਦੇ ਨੇ। ਇਹਨਾਂ ਨੇ ਤੁਹਾਡੇ ਦਾਸ ਨੂੰ ਖੁਦ ਪੁਲਿਸ ਸਟੇਸ਼ਨ ਸੱਦਿਆ, ਇੱਕ ਦਿਨ 2 ਵਜੇ ਦੁਪਹਿਰੇ ਸੱਦਿਆ ਤੇ ਰਾਤ ਦੇ 8 ਵਜੇ ਤੱਕ ਅੰਦਰ ਸਵਾਲ ਜਵਾਬ ਕੀਤੇ। ਦੂਸਰੀ ਵਾਰ ਫੇਰ ਸੱਦਿਆ, 6.5 ਘੰਟੇ ਫੇਰ ਸਵਾਲ ਜਵਾਬ ਕੀਤੇ। ਇਹਨਾਂ ਦਾ ਮਕਸਦ ਇੰਨਾ ਸੀ ਕਿ ਜਿਹੜੇ ਚੰਦ ਕਾਂਗਰਸ ਦੇ ਵਿੱਚ ਜਿਹੜੀਆਂ ਬੁਲੰਦ ਆਵਾਜ਼ਾਂ ਨੇ, ਇਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾਏ। ਮੇਰੇ ਵੀਰੋ, ਸਾਡਾ ਕਸੂਰ ਜਾਂ ਸਾਡੀ ਡਿਊਟੀ ਇਹ ਸੀ ਕਿ ਭਾਵੇਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜਾ ਖੋਹਣ ਦਾ ਮਨਸੂਬਾ ਆਪ ਬਣਾ ਰਹੀ ਹੈ, ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਬਚਾਣੀਆਂ, ਅਸੀਂ ਕਿਸਾਨਾਂ ਦੀ ਫਸਲ ਦੀ ਗੱਲ ਕਰਨੀ ਹੈ, ਅਸੀਂ ਖੇਤ ਮਜ਼ਦੂਰਾਂ ਦੀ ਜਿਹੜੇ ਹੱਕਾਂ ਦੀ ਲੜਾਈ ਲੜਨੀ ਹੈ, ਅਸੀਂ ਦੁਕਾਨਦਾਰਾਂ ਦੀ, ਛੋਟੇ ਵਪਾਰੀਆਂ ਦੀ ਲੜਾਈ ਲੜਨੀ ਹੈ, ਅਸੀਂ ਇੱਥੇ ਸਰਕਾਰੀ ਨੌਕਰੀਆਂ ਕਰਨ ਵਾਲਿਆਂ ਦੀ, ਪੈਨਸ਼ਨਰਜ਼ ਦੀ ਲੜਾਈ ਲੜਨੀ। ਇਹ ਚਾਹੁੰਦੇ ਸੀ ਉਹ ਬੁਲੰਦ ਆਵਾਜ਼ ਜਿਹੜੀ ਹੈ, ਉਹ ਬੰਦ ਕਰ ਦਿੱਤੀ ਜਾਏ। ਮੇਰੇ ਵੀਰੋ, ਮੈਂ ਤੁਹਾਨੂੰ ਇਸ ਗੱਲ ਨੂੰ ਮੁਬਾਰਕ ਦੇਣਾ ਚਾਹੁੰਦਾ ਤੇ ਗੁਰੂ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਗੁਰੂ ਮਹਾਰਾਜ ਸਾਹਿਬ ਨੇ ਤਾਕਤ ਬਖਸ਼ੀ, ਇੱਕ ਵੀਡੀਓ ਪਿਛਲੇ ਦਿਨੀਂ ਮੈਂ ਆਪਣੇ ਟਵਿੱਟਰ ਹੈਂਡਲ ਤੋਂ ਪਾਈ ਸੀ, ਜਿਹਦੇ ਨਾਲ ਆਮ ਆਦਮੀ ਪਾਰਟੀ ਨੇ ਤਰੋੜ ਮਰੋੜ ਕਰਕੇ ਉਸ ਵੀਡੀਓ ਦੇ ਜ਼ਰੀਏ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਵੱਲੋਂ ਕਿਸੇ ਹਿਸਾਬ ਨਾਲ ਕਿਸੇ ਅਕਾਲੀ ਲੀਡਰ ਦੀ ਮਦਦ ਕੀਤੀ ਗਈ ਹੋਏ। ਮੈਂ ਉਹ ਦਰਖਾਸਤ ਜਿਹੜੀ ਸੀ ਚੰਡੀਗੜ੍ਹ ਪੁਲਿਸ ਨੂੰ ਦਿੱਤੀ। ਮੇਰੀ ਦਰਖਾਸਤ ਤੇ ਚੰਡੀਗੜ੍ਹ ਪੁਲਿਸ ਨੇ ਆਪ ਦੇ ਦੋ ਮੰਤਰੀ, ਜਿਹੜਾ ਪਾਰਟੀ ਦਾ ਪ੍ਰਧਾਨ ਹੈ ਪੰਜਾਬ ਦਾ ਅਮਨ ਅਰੋੜਾ, ਜਿਹੜਾ ਭਗਵੰਤ ਤੋਂ ਬਾਅਦ ਦੂਜੇ ਨੰਬਰ ਦਾ ਮੰਤਰੀ ਹੈ, ਉਹਦੇ ਤੇ ਕੇਸ ਰਜਿਸਟਰ ਕਰ ਦਿੱਤਾ।